ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, ਜੇਕਰ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਉਂਦਾ ਹੈ, ਕੀ 2027 ਦੇ ਵਿੱਚ ਸੀਐਮ ਦੀ ਕੁਰਸੀ ਤੇ ਬੈਠ ਸਕਦਾ ਹੈ ਅੰਮ੍ਰਿਤਪਾਲ? ਤੁਹਾਨੂੰ ਕੀ ਲੱਗਦਾ ਹੈ ਕਿ ਅੰਮ੍ਰਿਤਪਾਲ ਦਾ ਧੜਾ ਪੰਜਾਬ ਦੇ ਵਿੱਚ ਸਰਕਾਰ ਬਣਾ ਸਕਦਾ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੈ। ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਤੇ ਸੀਐਮ ਭਗਵੰਤ ਮਾਨ ਨੇ ਚਰਨਜੀਤ ਸਿੰਘ ਚੰਨੀ ਤੇ ਅਕਾਲੀ ਦਲ ਨੂੰ ਠੋਕਵਾਂ ਜਵਾਬ ਦਿੱਤਾ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ।
13 13 ਤੇ, 24 ਤੇ, 29 ਤੇ, 20 ਤੇ, 92 ਤੇ, ਇਸ ਤਰ੍ਹਾਂ ਮੇਰੇ ਕੋਲ ਆ ਸਾਰੀ ਲਿਸਟ ਪਈ ਹੈ ਜੀ, ਜਿੱਥੇ ਮੈਂ ਦੱਸਦਾ ਝੁਨੀਰ 30 ਵੋਟਾਂ ਤੇ ਇੰਡੀਅਨ ਨੈਸ਼ਨਲ ਕਾਂਗਰਸ ਜਿੱਤੀ ਹੈ ਜੀ ਝੁਨੀਰ ਤੋਂ। ਬਾਜੇਵਾਲਾ ਬਲਾਕ ਸੰਮਤੀ ਹੈ। ਭਰਤਗੜ੍ਹ 40 ਵੋਟਾਂ ਤੇ, ਭਰਤਗੜ੍ਹ ਰੋਪੜ ਦੇ ਵਿੱਚ ਪੈਂਦਾ ਜੀ, ਅਨੰਦਪੁਰ ਸਾਹਿਬ। ਸੋ ਇਹ ਸਾਡੇ ਕੋਲੇ ਲਿਸਟ ਹੈ। ਸੋ ਇਹ ਕਾਂਗਰਸ ਵੱਲੋਂ ਇਹ ਕਹਿਣਾ ਕੋਈ ਜੀ ਇਹ ਤਾਂ ਜੀ ਉਹ ਛਪਾ ਲਏ, ਬੈਲਟ ਪੇਪਰ ਵੱਧ ਛਪਾ ਲਏ, ਇਹ ਪਹਿਲਾਂ ਹੀ ਪਾ ਦੇਣਗੇ, ਅਗਲੇ ਦਿਨ ਕਹਿੰਦੇ ਇਹ ਹੁਣ ਉਹਦੇ ਉੱਤੇ ਸਿਆਹੀ ਡੋਲ ਦੇਣਗੇ, ਇਹ ਹੁਣ ਸਾਡੇ ਏਜੰਟਾਂ ਨੂੰ ਬਾਹਰ ਕੱਢ ਦੇਣਗੇ। ਇਹ ਮਤਲਬ ਚਰਨਜੀਤ ਸਿੰਘ ਚੰਨੀ ਨੇ ਸਭ ਤੋਂ ਵੱਧ ਇਲਜ਼ਾਮ ਲਾਏ। ਚਰਨਜੀਤ ਸਿੰਘ ਚੰਨੀ ਦੇ ਹਲਕੇ ਦੇ ਵਿੱਚ ਉਹਨੂੰ ਪੁੱਛ ਲਓ ਕਿੰਨੀਆਂ ਜਿੱਤੇ ਨੇ ਉਹ। ਜੇ ਆਹ ਗੱਲ ਹੁੰਦੀ ਉਹਨਾਂ ਦੀ ਵੀ ਸਿਆਹੀ ਅਸਲ 'ਚ ਨਾ ਸੌਣ ਦੇ ਅੰਨੇ ਨੂੰ ਸਾਰਾ ਕੁਝ ਹਰਾ ਹਰਾ ਹੀ ਨਜ਼ਰ ਆਉਂਦਾ। ਇਹ ਕਰਦੇ ਰਹੇ ਸਾਰਾ ਕੁਝ ਇਦਾਂ ਇਹ ਤੋਂ ਪਹਿਲਾਂ ਵਾਲੀਆਂ ਇਲੈਕਸ਼ਨਾਂ 'ਚ, ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਬਸ ਅਨਾਉਂਸ ਹੀ ਕਰ ਦਿੰਦੇ ਸੀ ਬਾਹਰੋਂ ਵੀ 20 ਦੀਆਂ 20 ਜਿੱਤ ਗਏ ਜੀ, ਚਲੋ ਘਰੇ ਜਾਓ ਸਾਰੇ ਜਾਣੇ। ਇਸ ਵਾਰ ਪਹਿਲੀ ਵਾਰ ਵੀਡੀਓਗ੍ਰਾਫੀ ਹੋਈ ਹੈ, ਸਾਰੇ ਚੈਨਲਾਂ ਤੇ ਲਾਈਵ ਚੱਲਿਆ, ਹਜੇ ਵੀ ਦੱਸ ਰਿਹਾ। ਸੋ 1800 ਤੋਂ ਵੱਧ ਬਲਾਕ ਸੰਮਤੀ ਦੀਆਂ ਜਿੱਤੀਆਂ ਨੇ, 250 ਤੋਂ ਵੱਧ ਸਾਡੀਆਂ ਲਗਭਗ ਜ਼ਿਲ੍ਹਾ ਪ੍ਰੀਸ਼ਦ ਨੇ। ਜਿਸ ਤਰ੍ਹਾਂ ਕਿਹਾ ਕਿ 319 ਇਹੋ ਜਿਹੀਆਂ ਸੀਟਾਂ ਨੇ ਮਿਲਾ ਕੇ ਜਿਹੜੀਆਂ 100 ਤੋਂ ਘੱਟ ਆਮ ਆਦਮੀ ਪਾਰਟੀ ਹਾਰੀ ਹੈ। ਕੋਈ ਗੱਲ ਨਹੀਂ, ਹਰੇਕ ਨੂੰ ਹੱਕ ਹੈ, ਜੇ 5 ਵੋਟਾਂ ਜਿੱਤਿਆ, 4 ਤੇ ਜਿੱਤਿਆ, 10 ਤੇ ਜਿੱਤਿਆ, ਕੋਈ ਗੱਲ ਨਹੀਂ, ਉਹਨਾਂ ਨੂੰ ਵਧਾਈਆਂ ਸਾਰਿਆਂ ਨੂੰ, ਬਹੁਤ ਬਹੁਤ ਸਾਰੀਆਂ ਵਧਾਈਆਂ। ਜਿਹੜੇ ਜਿਹੜੇ ਵੀ ਜਿੱਤੇ ਨੇ ਸਾਰਿਆਂ ਨੂੰ ਬਹੁਤ ਵਧਾਈਆਂ। ਉਹ ਕੋਈ ਆਪਣੀ ਪਾਰਟੀ ਲਈ ਨਹੀਂ, ਉਹ ਲੋਕਾਂ ਨੇ ਜਿਤਾਏ ਨੇ, ਤਾਂ ਲੋਕਾਂ ਲਈ ਕੰਮ ਕਰਨਾ ਉਹਨਾਂ ਦਾ ਫਰਜ਼ ਬਣਦਾ। ਮੈਨੂੰ ਉਮੀਦ ਹੈ ਕਿ ਸਾਰੇ ਨੁਮਾਇੰਦੇ ਜਿਹੜੇ ਨੇ ਲੋਕਾਂ ਨੇ ਚੰਗੇ ਚੁਣੇ ਹੋਣਗੇ, ਲੋਕਾਂ ਦਾ ਫਤਵਾ ਸਿਰ ਮੱਥੇ ਪੰਜਾਬ ਦੇ ਲੋਕਾਂ ਦਾ। ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ 68% ਬਲਾਕ ਸੰਮਤੀ ਤੇ 72% ਜ਼ਿਲ੍ਹਾ ਪ੍ਰੀਸ਼ਦ ਮਿਲਾ ਕੇ ਟੋਟਲ 70% ਸਾਡੀਆਂ ਜਿਹੜੀਆਂ ਪੇਂਡੂ ਏਰੀਏ ਦੇ ਵਿੱਚ ਉਹ ਸੀਟਾਂ ਬਣਦੀਆਂ ਨੇ।
ਤੇ ਇਹਦੇ ਵਿੱਚ ਅਕਾਲੀ ਦਲ ਤੀਜੇ ਨੰਬਰ ਤੇ ਹੈ। ਜੇ ਤੁਸੀਂ ਹੁਣ ਇਹ ਸੋਚੋਗੇ ਕਿ ਪਿੰਡਾਂ ਦੇ ਵਿੱਚ ਵੀ ਜੋ ਤੀਜੇ ਨੰਬਰ ਤੇ ਰਹਿਣਗੇ, ਕਿਤੋਂ 15 ਜਿੱਤ ਗਏ, ਕਿਤੋਂ 10 ਜਿੱਤ ਗਏ, ਕਿਤੋਂ 11 ਜਿੱਤ ਗਏ, ਇੱਕ ਹਲਕਾ ਤਾਂ ਪੂਰਾ ਕਿਤੋਂ ਵੀ ਨਹੀਂ ਜਿੱਤੇ, ਠੀਕ ਹੈ ਨਾ? ਤੇ ਜੇ ਉਹ 15 15 11 11 ਦੇ ਪੈਚਸ ਦੇ ਵਿੱਚ ਜਿੱਤ ਕੇ ਇਹ ਕਹਿੰਦੇ ਨੇ ਕਿ ਡਾਇਨਾਸੌਰ ਆ ਗਏ, ਤਾਂ ਫਿਰ ਇਹ ਉਹਨਾਂ ਦੀ ਗਲਤਫਹਿਮੀ ਹੈ। ਮੈਂ ਕਹਿੰਦਾ ਡਾਇਨਾਸੌਰਾਂ ਦੇ ਨਾਲ ਹੀ ਰਹਿਣ ਉਹ, ਠੀਕ ਹੈ ਨਾ? ਸੋ ਇਹ ਉਹਨਾਂ ਦੀ ਗਲਤਫਹਿਮੀ ਹੈ। Punjab ਦੇ ਲੋਕਾਂ ਦਾ ਫਤਵਾ ਬਿਲਕੁਲ ਕਲੀਅਰ ਹੈ। 4 ਸਾਲਾਂ ਬਾਅਦ ਜਿਹੜੇ ਕੰਮ, ਭਾਵੇਂ ਉਹ ਦਿਨੇ ਬਿਜਲੀ, ਭਾਵੇਂ ਉਹ ਕੱਸੀ ਦਾ ਸੂਏ ਦਾ ਪਾਣੀ, ਭਾਵੇਂ ਉਹ ਫੌਜ ਦੇ ਜਵਾਨ ਜਾਂ ਪੁਲਿਸ ਦੇ ਜਵਾਨ ਦੀ ਸ਼ਹੀਦੀ ਤੇ 1 ਕਰੋੜ ਰੁਪਈਆ ਉਹਨਾਂ ਦੇ ਪਰਿਵਾਰ ਨੂੰ, ਕਿਉਂਕਿ ਇਹ ਪਿੰਡਾਂ ਨਾਲ ਸੰਬੰਧਿਤ ਨੇ ਸਾਰੇ, ਭਾਵੇਂ 58,000 ਨੌਕਰੀਆਂ, ਭਾਵੇਂ ਟੋਲ ਪਲਾਜ਼ੇ ਬੰਦ ਕਰਨੇ, ਭਾਵੇਂ ਉਹ ਸ਼ਤਾਬਦੀਆਂ ਮਨਾਉਣੀਆਂ ਗੁਰੂ ਸਾਹਿਬ ਦੀਆਂ, ਉਹ ਸਾਡੇ ਫਰਜ਼ਾਂ 'ਚ ਆ ਜਾਂਦੇ ਸਾਰੇ।
ਅਗਲੀ ਖਬਰ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੈ। ਕੱਲ ਅਦਾਲਤ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਕੇਸ ਲਿਸਟ ਸੀ, ਮਤਲਬ ਕਿ ਕੱਲ ਸੁਣਵਾਈ ਹੋਈ ਸੀਗੀ ਤੇ ਅਦਾਲਤ ਨੇ ਆਪਣਾ ਫੈਸਲਾ ਇਸ ਕੇਸ ਦੇ ਵਿੱਚ ਸੁਣਾ ਦਿੱਤਾ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਅੰਮ੍ਰਿਤਪਾਲ ਦੇ ਵਕੀਲ ਇਮਾਨ ਸਿੰਘ ਖਾਰਾ ਦੀ ਜ਼ੁਬਾਨੀ ਹੀ।
ਤੇ ਜੋ ਸਰਕਾਰ ਦੇ ਪੱਖ ਤੋਂ ਵੀ ਦੇਖੋ, ਜੋ 15 ਤਰੀਕ ਨੂੰ ਸਟ੍ਰਾਈਕ ਡਿਕਲੇਅਰ ਹੋਈ ਸੀ, 15 ਤੋਂ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਕੇਸ ਉਹ 16 ਤੇ ਰੱਖ ਦਿੱਤਾ ਗਿਆ ਜੀ। ਤੇ 16 ਦਸੰਬਰ ਨੂੰ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਖੁਦ ਪੇਸ਼ ਹੋਏ ਜੋ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ, ਫਿਰ ਉਦਣ ਆਰਡਰ ਵੀ ਹੋਇਆ 16 ਤਰੀਕ ਨੂੰ ਵੀ ਜੋ ਪਟੀਸ਼ਨਰ ਨੇ ਭਾਈ ਅੰਮ੍ਰਿਤਪਾਲ ਸਿੰਘ ਉਹ ਖੁਦ ਪੇਸ਼ ਹੋਏ ਨੇ, ਤਾਂ ਉਹਨਾਂ ਨੂੰ ਟਾਈਮ ਦਿੱਤਾ ਗਿਆ ਵੀ ਉਹ 17 ਨੂੰ ਦੁਬਾਰਾ ਪੇਸ਼ ਹੋ ਸਕਣ ਤੇ ਆਪਦੇ ਜਿਹੜੇ ਆਰਗੂਮੈਂਟਸ ਨੇ ਉਹ ਕੰਪਲੀਟ ਕਰ ਸਕਣ। ਤਾਂ ਉਸ ਤੋਂ ਬਾਅਦ 17 ਨੂੰ ਦੇਖੋ, ਮੈਂ ਜੇਲ੍ਹ ਪ੍ਰਸ਼ਾਸਨ ਨੂੰ ਕਾਫੀ ਈਮੇਲਸ ਵੀ ਪਾਈਆਂ, ਕਾਲਸ ਵੀ ਕੀਤੀਆਂ, ਤਾਂ ਕਿਸੇ ਨੇ ਸਾਡਾ ਕੋਈ ਜਵਾਬ ਨਹੀਂ ਦਿੱਤਾ ਜੀ। ਜੋ ਪੰਜਾਬ ਸਰਕਾਰ ਦੇ ਅਫਸਰ ਸਾਹਿਬਾਨ ਨੇ, ਜੋ ਡੀਸੀ ਅੰਮ੍ਰਿਤਸਰ ਨੇ ਜਿਨ੍ਹਾਂ ਨੇ ਐਨਐਸਏ ਲਾਈ ਹੈ, ਜੋ ਹੋਮ ਸੈਕਟਰੀ ਨੇ, ਜਿਹੜੇ ਐਡੀਸ਼ਨਲ ਚੀਫ ਸੈਕਟਰੀ ਨੇ ਹੋਮ ਡਿਪਾਰਟਮੈਂਟ ਦੇ, ਜਿਨ੍ਹਾਂ ਨੇ ਇਹ ਪਰੋਲ ਡਿਸਮਿਸ ਕੀਤੀ ਸੀ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਉਹਨਾਂ ਨੂੰ ਵੀ ਜੋ WhatsApp ਦੇ ਮਾਧਿਅਮ ਰਾਹੀਂ ਮੈਸੇਜ ਵੀ ਛੱਡੇ, ਕਾਲਾਂ ਵੀ ਕੀਤੀਆਂ ਵੀ ਚਲੋ ਜੇ ਤੁਹਾਡੇ ਵਕੀਲ ਸਾਹਿਬਾਨ ਨਹੀਂ ਪੇਸ਼ ਹੋ ਸਕਦੇ ਹੜਤਾਲ ਕਰਕੇ, ਤਾਂ ਤੁਸੀਂ ਪੇਸ਼ ਹੋ ਕੇ ਜਵਾਬ ਦੇ ਦਿਓ, ਕਿਉਂਕਿ ਐਫੀਡੇਵਿਟ ਵੀ ਤੁਸੀਂ ਪੇਸ਼ ਕੀਤਾ ਹੈ ਜੀ। ਜੇ ਐਮਪੀ ਸਾਹਿਬ ਖੁਦ ਪੇਸ਼ ਹੋ ਸਕਦੇ ਨੇ ਤਾਂ ਹੋਮ ਸੈਕਟਰੀ ਤੇ ਜੋ ਡੀਸੀ ਨੇ ਉਹ ਕਿਉਂ ਨਹੀਂ ਪੇਸ਼ ਹੋ ਸਕਦੇ? ਪਰ ਚਲੋ ਡੀਸੀ ਸਾਹਿਬ ਨਾਲ ਫੋਨ ਤੇ ਗੱਲ ਵੀ ਹੋਈ, ਪਰ ਡੀਸੀ ਸਾਹਿਬ ਨੇ ਵੀ ਕੰਨੀ ਕਤਰਾਤੀ ਤੇ ਉਹ ਤਾਂ ਵੀ ਪੇਸ਼ ਨਹੀਂ ਹੋਏ। ਤੇ ਫਿਰ 17 ਤਰੀਕ ਤੋਂ ਤੇ ਨਾ ਹੀ ਜੇਲ੍ਹ ਅਧਿਕਾਰੀਆਂ ਨੇ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੇਸ਼ ਹੋਣ ਦਿੱਤਾ, ਹਾਲਾਂਕਿ ਜੋ ਮਾਨਯੋਗ ਹਾਈ ਕੋਰਟ ਦੇ ਆਰਡਰ ਸਨ ਵੀ ਉਹ ਕੱਲ ਨੂੰ ਪੇਸ਼ ਹੋ ਸਕਦੇ ਹੈ, ਤਾਂ ਆਰਡਰਾਂ ਦੀ ਵੀ ਤੌਹੀਨ ਕੀਤੀ ਗਈ ਜੇਲ੍ਹ ਪ੍ਰਸ਼ਾਸਨ ਵੱਲੋਂ।
ਫਿਰ ਉਸ ਤੋਂ ਬਾਅਦ ਜੋ ਅੱਜ 18 ਤਰੀਕ ਸੀ, ਅੱਜ ਵੀ ਚਲੋ ਅਸੀਂ ਪੇਸ਼ ਹੋਏ, ਸਰਕਾਰ ਦੇ ਪੱਖ ਤੋਂ ਕੋਈ ਨਹੀਂ ਪੇਸ਼ ਹੋਇਆ। ਤੇ ਉਸ ਤੋਂ ਬਾਅਦ ਫਿਰ ਚਲੋ ਬਹਿਸ ਚੱਲੀ, ਕਿਉਂਕਿ ਹੁਣ ਜੱਜ ਸਾਹਿਬ ਨੇ ਵੀ ਇਹ ਗੱਲ ਆਖੀ ਵੀ ਹੁਣ ਇਹ ਜਿਹੜਾ ਇੱਕ ਹਿਸਾਬ ਦੇ ਨਾਲ ਇਨਫਰਕਚੁਅਸ ਹੋ ਚੁੱਕੀ ਹੈ। ਅੱਜ 18 ਤਰੀਕ ਹੈ, 19 ਦਸੰਬਰ ਨੂੰ ਅਖੀਰਲਾ ਦਿਨ ਹੈ ਜੀ, ਤੇ ਜੇ ਉੱਥੇ ਚਲੋ ਆਪਾਂ ਜਾਵਾਂਗੇ ਵੀ ਇਹਨਾਂ ਨੂੰ ਲੈ ਕੇ ਆਉਣਾ, ਸਾਰਾ ਰੱਖਣਾ, ਤੇ ਉਹ ਕੋਈ ਮਤਲਬ ਕਿ ਇੰਨੇ ਘੱਟ ਸਮੇਂ 'ਚ ਪੋਸੀਬਲ ਨਹੀਂ ਲੱਗ ਰਿਹਾ। ਤਾਂ ਫਿਰ ਜੱਜ ਸਾਹਿਬ ਨੇ ਸਾਨੂੰ ਇਹ ਵੀ ਜੋ ਲਿਬਰਟੀ ਦਿੱਤੀ ਹੈ ਵੀ ਜਦੋਂ ਵੀ ਕੋਈ ਨਵਾਂ ਸੈਸ਼ਨ ਆਉਂਦਾ ਹੈ ਤੇ ਤੁਸੀਂ ਦੂਜੀ ਵਾਰ ਜੋ ਅਥਾਰਟੀਜ਼ ਨੇ ਸੰਬੰਧਿਤ ਉਹਨਾਂ ਨੂੰ ਅਪਰੋਚ ਕਰ ਲਿਓ, ਤੇ ਫਿਰ ਉਸ ਤੋਂ ਬਾਅਦ ਉਸ ਸੈਸ਼ਨ ਲਈ ਵੀ ਦੁਬਾਰਾ ਇਸੇ ਤਰੀਕੇ ਨਾਲ ਜਿਹੜੀ ਕਾਰਵਾਈ ਹੈ ਉਹ ਕਰਾਂਗੇ।
ਅਗਲੀ ਖਬਰ ਅਕਾਲੀ ਦਲ ਦੇ ਖੰਨਾ ਤੋਂ ਲੀਡਰ ਯਾਦਵਿੰਦਰ ਯਾਦਵ ਦੇ ਨਾਲ ਜੁੜੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਕੱਲ੍ਹ ਰਾਤ ਬੜੀ ਤੇਜ਼ੀ ਦੇ ਨਾਲ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਯਾਦਵਿੰਦਰ ਯਾਦਵ ਨੂੰ ਪੁਲਿਸ ਖਿੱਚ ਕੇ ਲੈ ਜਾਂਦੀ ਹੈ। ਇਹ ਵੀਡੀਓ ਸੁਖਬੀਰ ਬਾਦਲ ਨੇ ਆਪਣੇ ਐਕਸ ਅਕਾਊਂਟ ਤੇ ਟਵੀਟ ਕੀਤੀ ਸੀ, ਜਿਸ ਤੋਂ ਬਾਅਦ ਚ ਲਗਾਤਾਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਤੇ ਲੋਕਾਂ ਨੇ ਪੁੱਛਣਾ ਸ਼ੁਰੂ ਕੀਤਾ ਕਿ ਯਾਦਵਿੰਦਰ ਯਾਦਵ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ। ਤਾਂ ਇਸ ਵੀਡੀਓ ਦੇ ਵਿੱਚ ਯਾਦਵਿੰਦਰ ਯਾਦਵ ਨੂੰ ਤਮਾਮ ਉਹ ਸਵਾਲ ਪੁੱਛੇ ਗਏ ਆ ਕਿ ਆਖਰ ਉਹਨਾਂ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ। ਤੇ ਅੱਜ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਯਾਦਵਿੰਦਰ ਯਾਦਵ ਨੂੰ 14 ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਯਾਦਵਿੰਦਰ ਯਾਦਵ ਦੀ ਜ਼ੁਬਾਨੀ ਹੀ।
ਸਰਕਾਰ ਹਾਰ ਤੋਂ ਬੁਖਲਾਈ ਹੈ, ਤੁਹਾਡੇ ਸਾਹਮਣੇ ਹੈ, ਜੋ ਰਿਜ਼ਲਟ ਆਏ ਨੇ ਤੁਹਾਡੇ ਸਾਹਮਣੇ ਹੀ ਹੈ। ਧੱਕੇ ਨਾਲ ਹਰਾਉਣ ਦੀ ਕੋਸ਼ਿਸ਼ ਚੱਲ ਰਹੀ ਸੀ ਵੀ ਹਰਾਵਾਂਗੇ ਕਿਸੇ ਤਰੀਕੇ ਸਲੋ ਕਰਕੇ। ਮੈਡਮ ਨੇ ਕਈ ਵਾਰ ਮਤਲਬ ਸਾਰੇ ਜਿੰਨੇ ਵੀ ਕੈਂਡੀਡੇਟ ਸਾਰਿਆਂ ਨਾਲ ਬਦਤਮੀਜ਼ੀ ਕੀਤੀ ਹੈ, ਤੁਹਾਨੂੰ ਪਤਾ ਹੀ ਹੈ।
ਜਿਹੜੇ ਐਸਡੀਐਮ ਨੇ ਇਲਜ਼ਾਮ ਲਾਏ ਨੇ, ਕਹਿੰਦੇ ਬਦਤਮੀਜ਼ੀ।
ਮੇਰਾ ਮੈਡਮ ਦਾ 50 ਮਿੰਟ ਦਾ ਫਾਸਲਾ, ਉਹ ਕੋਈ ਹੁੰਦਾ ਕੋਈ ਫਿਜ਼ੀਕਲ ਕਿਸੇ ਦੇ ਨੇੜੇ ਗਿਆ ਜਾਂ ਧੱਕਾ ਮੁੱਕੀ ਕੀਤੀ ਜਾਂ ਕੋਈ ਵੋਟਾਂ ਦੇ ਨੇੜੇ ਗਿਆ, ਕੋਈ ਨਹੀਂ ਗਿਆ, ਸਟੇਜ ਤੇ ਬੈਠੇ ਆ, ਕੋਈ ਦਿੱਕਤ ਹੀ ਨਹੀਂ ਹੈਗੀ। ਪਰ ਇਹਨਾਂ ਨੇ ਸਰਕਾਰਾਂ ਨੇ ਲਾਉਣਾ। ਸਵੇਰ ਦੇ ਮੈਡਮ ਉਹਨਾਂ ਦੇ ਫੋਨ ਸੁਣ ਰਹੀ ਸੀ, ਉਹਨਾਂ ਦੇ ਬੰਦੇ ਸਰਕਾਰ ਦੇ ਮੰਤਰੀ ਦਾ ਪੀਏ ਫੋਨ ਲੈ ਕੇ ਅੰਦਰ ਘੁੰਮ ਰਹੇ ਸੀ, ਜਦ ਕਿ ਉਹਦਾ ਨਾ ਕੋਈ ਉਹਦੇ ਕੋਲ ਇਲੈਕਸ਼ਨ ਏਜੰਸੀ, ਨਾ ਉਹ ਮਤਲਬ ਕਾਊਂਟਿੰਗ ਏਜੰਸੀ, ਕੁਝ ਵੀ ਨਹੀਂ ਸੀ। ਤੁਹਾਡੇ ਸਾਹਮਣੇ ਆ ਸਾਰੇ ਜੋ ਗੱਲਾਂ, ਜੋ ਧੱਕੇਸ਼ਾਹੀ ਆ ਤੁਹਾਡੇ ਸਾਹਮਣੇ ਹੀ ਆ।
ਅਗਲਾ ਕੀ ਐਕਸ਼ਨ ਹੋਊਗਾ ਫਿਰ?
ਐਕਸ਼ਨ ਤਾਂ ਚਲੋ ਪ੍ਰਮਾਤਮਾ ਸਾਰੇ ਮਹਾਰਾਜ ਦੇ ਕੋਰਟ 'ਚ ਪੇਸ਼ ਕਰਤਾ, ਜਿਵੇਂ ਵੀ ਹੋਊ ਕੋਈ ਗੱਲ ਨਹੀਂ ਹੈਗੀ, ਫੇਸ ਕਰਾਂਗੇ, ਪਰ ਘਬਰਾਉਂਦੇ ਨਹੀਂ ਕਿਸੇ ਗੱਲੋਂ, ਭੱਜਦੇ ਨਹੀਂ ਹੈਗੇ।
ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਹੈ ਫਿਰ ਕੋਈ ਹਾਈ
ਕੋਈ ਨਹੀਂ, ਸਮਾਂ ਬਦਲਣ ਵਾਲਾ ਹੀ ਹੈ ਜੀ। ਹੁਣ ਸਮਾਂ ਤਾਂ 27 ਚ ਲੋਕਾਂ ਨੇ ਹੁਣੇ ਰਿਜ਼ਲਟ ਤਾਂ ਦੇਤੇ, ਤੁਹਾਡੇ ਸਾਹਮਣੇ ਹੀ ਨੇ। ਇੱਥੋਂ ਦਾ ਮੰਤਰੀ ਆ ਜੋ ਹਾਰ ਦੇਖ ਕੇ ਬੁਖਲਾਇਆ ਹੋਇਆ, ਉਹਨੂੰ ਪਤਾ ਹੀ ਸੀ ਸਾਰਾ ਵੀ ਕੀ ਕੁਛ ਹੋਣਾ। ਸਾਨੂੰ ਪਹਿਲਾਂ ਤੋਂ ਪਤਾ ਸੀ, ਇੱਕ ਦਿਨ ਪਹਿਲਾਂ ਰਾਤ ਨੂੰ ਵੀ ਅਸੀਂ ਜਾਂਦੇ ਰਹੇ, ਉਹ ਸਾਰੀ ਗੱਲ ਸਾਡੇ ਸਾਹਮਣੇ ਸੀ। ਕੋਈ ਗੱਲ ਨਹੀਂ, ਕਿਸੇ ਗੱਲ ਘਬਰਾਉਣ ਦੀ।
ਅਗਲੀ ਖਬਰ ਆਮ ਆਦਮੀ ਪਾਰਟੀ ਦੀ ਜਿੱਤ ਤੇ ਗਨੀਵ ਕੌਰ ਮਜੀਠੀਆ ਨੇ ਹਮਲਾ ਕੀਤਾ ਤੇ ਦੱਸਿਆ ਕਿ ਆਮ ਆਦਮੀ ਪਾਰਟੀ ਜਿੱਤੀ ਕਿਸ ਤਰ੍ਹਾਂ, ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪ੍ਰਸ਼ਾਸਨ ਦਾ ਤੇ ਪੁਲਿਸ ਦੀ ਧੱਕੇਸ਼ਾਹੀ ਦੇ ਬਾਵਜੂਦ, ਉਹਨਾਂ ਦੀ ਤਾਨਾਸ਼ਾਹੀ ਦੇ ਬਾਵਜੂਦ ਤੁਸੀਂ ਤਗੜੇ ਹੋ ਕੇ ਅੱਗੇ ਆਏ ਹੋ ਤੇ ਤੁਸੀਂ ਲੜਾਈ ਲੜੀ ਹੈ ਮਜੀਠੇ ਹਲਕੇ ਦੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀ ਇਹਨਾਂ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਪਹਿਲਾਂ ਤਾਂ ਨੋਮੀਨੇਸ਼ਨ ਪੇਪਰ ਫਾਈਲ ਨਹੀਂ ਕਰਨ ਦਿੱਤੇ, ਉਹ ਸਾਰਿਆਂ ਨੇ ਦੇਖਿਆ ਇਹਨਾਂ ਨੇ ਕੀ ਕੁਝ ਕੀਤਾ ਹੈ। ਸਾਡੇ ਕੈਂਡੀਡੇਟਸ ਨੂੰ ਫੋਨ ਕਰ ਕਰਕੇ ਧਮਕੀਆਂ ਦੇ ਕੇ ਕਈ ਕਈ ਬੰਦਿਆਂ ਨੂੰ ਤਾਂ ਇਹਨਾਂ ਨੇ ਅੰਦਰ ਵੀ ਕਰਤਾ 307 ਦੇ ਪਰਚੇ 'ਚ। ਜੋਬਨ ਵਰਗੇ ਜਿਹੜੇ ਅਬਦਾਲੀ ਤੋਂ ਨੇ, ਸੋਹੀਆਂ ਕਲਾਂ, ਉਹਨਾਂ ਨੂੰ ਇਹਨਾਂ ਨੇ ਅੰਦਰ ਕਰਤਾ। ਫਿਰ ਵੀ ਇਹਨਾਂ ਨੇ ਤਕੜੇ ਹੋ ਕੇ ਲੜਾਈ ਲੜੀ ਹੈ ਸਰਕਾਰ ਨਾਲ। ਸਰਕਾਰ ਨਾਲ ਕੋਈ ਲੜਾਈ ਲੜਨਾ ਸੌਖਾ ਨਹੀਂ ਹੁੰਦਾ, ਫਿਰ ਵੀ ਇਹ ਸਾਰੇ ਅੱਗੇ ਆਏ ਨੇ ਤੇ ਪਿੱਛੇ ਨਹੀਂ ਹਟੇ, ਸਿਰ ਨਹੀਂ ਝੁਕਾਇਆ। ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਸਾਡਾ ਸਾਥ ਦਿੱਤਾ। VOTING percentage ਕਿੱਥੇ 60-70 ਦੇ ਵਿੱਚ ਹੁੰਦੀ ਸੀਗੀ ਅੰਮ੍ਰਿਤਸਰ ਦਿਹਾਤੀ ਦੀ, ਅੱਜ VOTING percentage 40 ਤੋਂ ਹੇਠਾਂ ਹੈ। ਇਹੀ ਇੱਕ ਨਕਾਰੀ ਹੈ ਸਰਕਾਰ ਦੀ। ਲੋਕਾਂ ਨੇ ਨਕਾਰਤਾ ਇਸ ਸਰਕਾਰ ਨੂੰ, ਤਾਂ ਹੀ ਬਾਹਰ ਨਹੀਂ ਨਿਕਲ ਕੇ ਆਏ। ਇਹਨਾਂ ਦੀ ਧੱਕੇਸ਼ਾਹੀ ਦੇ ਡਰ ਨਾਲ ਇਹ ਬਾਹਰ ਨਹੀਂ ਨਿਕਲ ਕੇ ਆਏ। ਜਦ ਇਲੈਕਸ਼ਨ ਤੁਸੀਂ ਐ ਕਰਾਣੀ ਹੈ ਤਾਂ ਫਾਇਦਾ ਕੀ ਹੋਇਆ? ਲੋਕਾਂ ਦੀ ਜਿਹੜੀ ਮੰਗ ਹੈ, ਉਹਨਾਂ ਦਾ ਤੁਸੀਂ ਅੱਗੇ ਆਉਣ ਨਹੀਂ ਦਿੱਤਾ। ਕੀ ਫਾਇਦਾ ਹੋਇਆ ਇਲੈਕਸ਼ਨ ਕਰਨ ਦਾ? ਕਰਾਉਂਦੇ ਹੀ ਨਹੀਂ, ਇਸ ਤੋਂ ਵਧੀਆ ਹੁੰਦਾ। ਜਿਵੇਂ ਜਿਹੜਾ 40% ਆਏ ਹੈ, ਇਹ ਵੀ ਇੱਕ ਰਿਜੈਕਸ਼ਨ ਹੀ ਹੈਗੀ ਸਰਕਾਰ ਦੀ। ਜਿਹੜੀ ਮਾਵਾਂ ਧੀਆਂ ਸੀਗੀਆਂ ਮਜੀਠੇ ਹਲਕੇ ਦੀ, ਬਹੁਤ ਘੱਟ ਗਿਣਤੀ 'ਚ ਅੱਗੇ ਆਈ ਸੀਗੀਆਂ ਵੋਟ ਪਾਉਣ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕੋਈ ਫਾਇਦਾ ਨਹੀਂ, ਇੱਥੇ ਆ ਕੇ ਜੋ ਹੋਣਾ ਹੈ ਸਾਰਿਆਂ ਦੇ ਸਾਹਮਣੇ ਪਹਿਲਾਂ ਹੀ ਸੀਗਾ। ਪ੍ਰਸ਼ਾਸਨ ਨੇ, ਪੁਲਿਸ ਨੇ ਜੋ ਕੁਝ ਕੀਤਾ ਸਾਰਿਆਂ ਦੇ ਸਾਹਮਣੇ ਹੈ। ਮੈਂ ਤਾਂ ਕਹਾਂਗੀ ਕਿ ਇਹ ਜਿੱਤ ਸਰਕਾਰ ਦੀ ਨਹੀਂ, ਇਹ ਜਿੱਤ ਹੈਗੀ ਪੁਲਿਸ ਦੀ। ਪੁਲਿਸ ਨੂੰ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਇਲੈਕਸ਼ਨ ਜਿੱਤੇ ਹੋ, ਬਹੁਤ ਵਧਾਈ ਤੁਹਾਨੂੰ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਇਹ ਅਸਲੀ ਜਰਨੈਲ ਨੇ, ਕਿਉਂਕਿ ਇਹਨਾਂ ਨੇ ਧੱਕਾ ਹੋਣ ਦੇ ਬਾਵਜੂਦ ਵੀ ਲੜਾਈ ਨਹੀਂ ਛੱਡੀ। ਇਹਨਾਂ ਨੇ ਮੇਰੇ ਘਰ ਵਾਲੇ ਨੂੰ ਅੰਦਰ ਕਰਤਾ, ਮੈਨੂੰ ਚਾਰੋਂ ਪਾਸਿਓਂ ਘੇਰਿਆ ਹੋਇਆ ਹੈ, ਫੇਰ ਵੀ ਅਸੀਂ ਲੜਾਈ ਲੜੀ ਹੈ। ਲੋਕਾਂ ਨੂੰ ਸਾਰੇ ਪਾਸਿਓਂ ਘੇਰਿਆ ਹੈ, ਤੁਹਾਨੂੰ ਸਾਰਿਆਂ ਨੂੰ ਘੇਰਿਆ ਹੈ। ਤੁਹਾਨੂੰ ਪਤਾ ਹੈ ਤੁਹਾਡੇ ਨਾਲ ਕੀ ਕੁਝ ਹੋਇਆ ਹੈ। ਲੋਕਾਂ ਨੂੰ ਫੋਨ ਕਰ ਕਰ ਥ੍ਰੈਟਨ ਕਰਨਾ, ਜਿੰਨੇ ਸਾਰੇ ਕੈਂਡੀਡੇਟਸ ਸਾਡੇ ਕੈਂਡੀਡੇਟ ਸੀਗੇ, ਸਾਰਿਆਂ ਨੂੰ ਫੋਨ ਆਏ ਨੇ ਥ੍ਰੈਟ ਦੇ। ਸਾਰਿਆਂ ਨੂੰ ਕਿਹਾ ਗਿਆ ਹੈ ਕਿ ਪਿੱਛੇ ਹਟ ਜਾ, ਨਹੀਂ ਤਾਂ ਤੂੰ ਦੇਖੀਂ ਤੈਨੂੰ ਕੀ ਹੋਊਗਾ। ਇਹਦੇ ਬਾਵਜੂਦ ਤੁਸੀਂ ਹਿੱਲੇ ਨਹੀਂ। ਇਹ ਜਿੱਤ ਮੈਂ ਤਾਂ ਤੁਹਾਡੀ ਮੰਨਦੀ ਹਾਂ। ਜਿਹੜੇ ਸਾਡੇ ਕੈਂਡੀਡੇਟਸ ਜਿੱਤੇ ਸੀਗੇ, ਉਹਨਾਂ ਨੂੰ ਵੀ ਸਰਟੀਫਿਕੇਟ ਨਹੀਂ ਦਿੱਤੇ ਇਹਨਾਂ ਨੇ। ਜਿੱਤੇ ਆਪਣੀ ਸਰਕਾਰ, ਆਪਣੇ ਜਿਹੜੇ ਸੀਗੇ ਕੈਂਡੀਡੇਟਸ, ਉਹਨਾਂ ਨੂੰ ਇਹਨਾਂ ਨੇ ਜਿਤਾ ਕੇ ਸਰਟੀਫਿਕੇਟ ਦਿੱਤੇ। ਇਹ ਜਿਹੀ ਜਿੱਤ, ਜੇ ਇਹਨਾਂ ਨੂੰ ਜਿੱਤ ਲੱਗਦੀ ਹੈ ਕਿ ਤੁਸੀਂ ਇੱਕ ਲੇਡੀ ਨੂੰ, ਧੀਆਂ ਭੈਣਾਂ ਨੂੰ, ਜਿਹੜੀ ਵੋਟਾਂ ਪਾਉਣ ਜਾ ਰਹੀਆਂ ਸੀਗੀਆਂ, ਜਿਹੜੀ ਨੋਮੀਨੇਸ਼ਨ ਫਾਈਲ ਕਰਨ ਲਈ ਖੜੀਆਂ ਸੀਗੀਆਂ, ਉਹਨਾਂ ਨਾਲ ਤੁਸੀਂ ਧੱਕੇਸ਼ਾਹੀ ਕਰੋ। ਜੇ ਤੁਹਾਨੂੰ ਲੱਗਦਾ ਹੈ ਤੁਸੀਂ ਮੇਰੇ ਘਰ ਵਾਲੇ ਨੂੰ ਅੰਦਰ ਕਰਕੇ ਤੇ ਮੈਨੂੰ ਘੇਰ ਕੇ ਤੁਸੀਂ ਜਿੱਤ ਸਕਦੇ ਹੋ, ਤਾਂ ਤੁਹਾਨੂੰ ਇਹ ਜਿੱਤ ਮੁਬਾਰਕ ਹੋਵੇ, ਕਿਉਂਕਿ Punjab 'ਚ ਕੋਈ ਇਸ ਨੂੰ ਜਿੱਤ ਨਹੀਂ ਸਮਝਦਾ। ਧੀਆਂ ਭੈਣਾਂ ਦਾ ਸਤਿਕਾਰ ਕਰਨਾ ਤਾਂ ਇਹਨਾਂ ਨੂੰ ਆਉਂਦਾ ਹੀ ਨਹੀਂ ਹੈ। ਮੇਰੀ ਇਹੀ ਬੇਨਤੀ ਹੈ ਕਿ ਜਿਹੜੇ ਵਰਕਰ ਸਾਹਿਬਾਨ ਤੇ ਕੈਂਡੀਡੇਟ ਸਾਹਿਬਾਨ ਇਹ ਲੜਾਈ ਲੜੇ ਹੈ, ਉਹ ਡਟ ਕੇ ਖੜੇ ਰਹਿਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲੀ ਖਬਰ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਨਾਲ ਜੁੜੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਕੱਲ ਨਰਿੰਦਰ ਕੌਰ ਭਰਾਜ ਦੇ ਨਾਲ ਜੁੜਿਆ ਇੱਕ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆਇਆ ਕਿ ਨਰਿੰਦਰ ਕੌਰ ਭਰਾਜ ਆਪਣੇ ਜੱਦੀ ਪਿੰਡ ਭਰਾਜ ਤੋਂ ਆਮ ਆਦਮੀ ਪਾਰਟੀ ਨੂੰ ਨਹੀਂ ਜਿਤਾ ਸਕੇ, ਜਿਸ ਤੋਂ ਬਾਅਦ ਚ ਲਗਾਤਾਰ ਨਰਿੰਦਰ ਕੌਰ ਭਰਾਜ ਦਾ ਸੋਸ਼ਲ ਮੀਡੀਆ ਤੇ ਮਜ਼ਾਕ ਉਡਾਇਆ ਗਿਆ ਕਿ ਆਪਦਾ ਜੱਦੀ ਪਿੰਡ ਹਾਰ ਗਏ। ਅੱਜ ਇੱਕ ਹੋਰ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆਇਆ ਕਿ ਨਰਿੰਦਰ ਕੌਰ ਭਰਾਜ ਕੇਵਲ ਆਪਣੇ ਜੱਦੀ ਪਿੰਡ ਭਰਾਜ ਤੋਂ ਇਕੱਲੇ ਨਹੀਂ ਹਾਰੇ, ਨਾਲ ਦੀ ਨਾਲ ਆਪਦੇ ਸਹੁਰੇ ਪਿੰਡ ਤੋਂ ਵੀ ਆਮ ਆਦਮੀ ਪਾਰਟੀ ਨੂੰ ਨਹੀਂ ਜਿਤਾ ਸਕੇ, ਉੱਥੇ ਵੀ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਤਾਂ ਇਹ ਇੱਕ ਹੋਰ ਵੱਡਾ ਅਪਡੇਟ ਅੱਜ ਨਰਿੰਦਰ ਕੌਰ ਭਰਾਜ ਦੇ ਨਾਲ ਜੁੜ ਗਿਆ। ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।